ਸਟਾਰਟ। ਪੂਰਾ ਦੇਸ਼ ਇੱਕ ਪਾਸੇ ਵਿਸ਼ਵ 'ਤੇ ਭਾਰੀ ਪੈ ਰਹੇ ਕਰੋਨਾ ਵਾਇਰਸ ਨਾਲ ਜੂਝ ਰਿਹਾ ਹੈ, ਉੱਥੇ ਹੀ ਸਮਾਜ ਦੇ ਇੱਕ ਵਰਗ ਵੱਲੋਂ ਪੈਦਾ ਕੀਤਾ ਗਿਆ ਜ਼ਰੂਰੀ ਘਰੇਲੂ ਵਰਤੋਂ ਦੀਆਂ ਚੀਜ਼ਾਂ ਦੀ ਜਮ੍ਹਾਂਖੋਰੀ ਅਤੇ ਕੀਮਤਾਂ ਵਿੱਚ ਵਾਧੇ ਦਾ ਸੰਕਟ ਵੀ ਵੱਧ ਰਿਹਾ ਹੈ ਡੰਡੀ। ਇਹ ਸਮੱਸਿਆ ਬੇਸ਼ੱਕ ਦੇਸ਼ ਦੇ ਹੋਰ ਕਈ ਰਾਜਾਂ ਵਿੱਚ ਵੀ ਪੈਦਾ ਹੋਈ ਹੈ, ਪਰ ਪੰਜਾਬ ਅਤੇ ਹਰਿਆਣਾ ਇਸ ਨਾਲ ਖਾਸ ਤੌਰ 'ਤੇ ਪ੍ਰਭਾਵਿਤ ਹੋਏ ਹਨ ਡੰਡੀ। ਪਿਛਲੇ ਕੁਝ ਦਿਨਾਂ ਤੋਂ ਪੰਜਾਬ ਅਤੇ ਹਰਿਆਣਾ ਵਿੱਚ ਫਲ ਅਤੇ ਸਬਜ਼ੀਆਂ ਦੇ ਭਾਅ ਇੱਕੋ ਦਮ ਵਧੇ ਹਨ ਡੰਡੀ। ਖਾਸ ਤੌਰ 'ਤੇ ਪਿਆਜ਼ ਅਤੇ ਆਲੂਆਂ ਦੀਆਂ ਕੀਮਤਾਂ ਵਿੱਚ ਦੁੱਗਣੇ ਤੋਂ ਜ਼ਿਆਦਾ ਦਾ ਵਾਧਾ ਹੋਇਆ ਹੈ ਡੰਡੀ। ਦੇਸ਼ ਵਿੱਚ ਅਗਲੇ ਕੁਝ ਦਿਨਾਂ ਤੱਕ ਨਵਰਾਤਰੇ ਦਾ ਤਿਉਹਾਰ ਸ਼ੁਰੂ ਹੋਣ ਵਾਲਾ ਹੈ ਡੰਡੀ। ਇਸ ਮੌਕੇ ਪੰਜਾਬ ਵਿੱਚ ਆਲੂ ਦੀ ਖਪਤ ਵੱਧਦੀ ਹੈ ਡੰਡੀ। ਪਰ ਅਫਵਾਹਾਂ ਅਤੇ ਪ੍ਰਸ਼ਾਸਨ ਦੇ ਮਾੜੇ ਪ੍ਰਬੰਧਾਂ ਕਾਰਨ ਤਿਉਹਾਰ ਦੀ ਸ਼ੁਰੂਆਤ ਤੋਂ ਪਹਿਲਾਂ ਹੀ ਆਲੂਆਂ ਦੀਆਂ ਕੀਮਤਾਂ ਥੋਕ ਵਿੱਚ ਵਧੀਆਂ ਹਨ। ਪਰਚੂਨ ਵਿੱਚ ਵਧਣਾ ਤਾਂ ਲਾਜ਼ਮੀ ਹੀ ਸੀ ਡੰਡੀ। ਨਵਰਾਤਰੇ ਦੇ ਤਿਉਹਾਰ ਦੌਰਾਨ ਜ਼ਿਆਦਾਤਰ ਘਰਾਂ ਵਿੱਚ ਪਿਆਜ਼ ਦੀ ਵਰਤੋਂ ਨਹੀਂ ਕੀਤੀ ਜਾਂਦੀ ਡੰਡੀ। ਇਸ ਦੇ ਬਾਵਜੂਦ ਪਿਆਜ਼ ਦੀਆਂ ਕੀਮਤਾਂ ਵਿੱਚ ਦੁੱਗਣਾ ਵਾਧਾ ਹੋਣਾ ਸਪੱਸ਼ਟ ਰੂਪ ਨਾਲ ਮੁਨਾਫਾਖੋਰੀ ਅਤੇ ਕਾਲਾਬਾਜ਼ਾਰੀ ਵੱਲ ਸੰਕੇਤ ਕਰਦਾ ਹੈ ਡੰਡੀ। ਚੀਜ਼ਾਂ ਦੀ ਇਸ ਕਾਲਾਬਾਜ਼ਾਰੀ ਦਾ ਇਹ ਸਾਇਆ ਦਵਾਈਆਂ ਅਤੇ ਹੋਰ ਮੈਡੀਕਲ ਚੀਜ਼ਾਂ 'ਤੇ ਵੀ ਪਿਆ ਨਜ਼ਰ ਆਉਂਦਾ ਹੈ ਡੰਡੀ। ਹਾਲਾਂਕਿ ਪ੍ਰਸ਼ਾਸਨ ਨੇ ਇਸ ਸੰਬੰਧੀ ਵਿਸ਼ੇਸ਼ ਚੇਤਾਵਨੀਆਂ ਵੀ ਜਾਰੀ ਕੀਤੀਆਂ ਹਨ ਡੰਡੀ। ਮੈਡੀਕਲ ਖੇਤਰ ਵਿੱਚ ਸੈਨੀਟਾਈਜ਼ਰ ਅਤੇ ਮਾਸਕ ਦੀ ਅਣਹੋਂਦ ਦੀ ਸਥਿਤੀ ਨੇ ਵਿਸ਼ੇਸ਼ ਤੌਰ 'ਤੇ ਹੈਰਾਨ ਕੀਤਾ ਹੈ ਡੰਡੀ। ਇਸ ਨਾਲ ਇਹਨਾਂ ਵਸਤੂਆਂ ਦੀਆਂ ਕੀਮਤਾਂ ਵੀ ਵਧੀਆਂ ਹਨ ਅਤੇ ਇਹਨਾਂ ਦੀ ਜਮ੍ਹਾਂਖੋਰੀ ਵੀ ਹੋਣ ਲੱਗੀ ਹੈ, ਜਦੋਂ ਕਿ ਕਰੋਨਾ ਜਿਹੀ ਖਤਰਨਾਕ ਬਿਮਾਰੀ ਨਾਲ ਲੜਨ ਦੇ ਲਈ ਇਹਨਾਂ ਦੋਵਾਂ ਚੀਜ਼ਾਂ ਦੀ ਵੱਡੀ ਲੋੜ ਹੈ ਡੰਡੀ। ਅਧਿਕਾਰੀਆਂ ਦੀ ਇੱਕ ਬੈਠਕ ਵਿੱਚ ਮਾਹਿਰ ਡਾਕਟਰਾਂ ਨੇ ਖੁਦ ਇਸ ਗੱਲ ਨੂੰ ਸਵੀਕਾਰ ਕੀਤਾ ਹੈ ਕਿ ਸੈਨੀਟਾਈਜ਼ਰ ਅਤੇ ਮਾਸਕ ਦੀ ਕਾਲਾਬਾਜ਼ਾਰੀ ਅਤੇ ਘਾਟ ਦਾ ਸੰਕਟ ਸਮਾਜ ਵਿੱਚ ਦਿਖ ਰਿਹਾ ਹੈ ਡੰਡੀ। ਇਸ ਤਰ੍ਹਾਂ ਕੀਮਤਾਂ ਵਿੱਚ ਬੇਲੋੜੇ ਵਾਧੇ ਨਾਲ ਵਸਤੂਆਂ ਦੀ ਕਮੀ ਦਾ ਸੰਕਟ ਪੈਦਾ ਹੋ ਜਾਣ ਦਾ ਖਦਸ਼ਾ ਵੱਧਦਾ ਹੈ ਡੰਡੀ। ਆਮ ਲੋਕ ਕੀਮਤਾਂ ਦੇ ਹੋਰ ਵਧਣ ਤੋਂ ਡਰ ਕੇ ਜ਼ਰੂਰਤ ਤੋਂ ਵਧੇਰੇ ਮਾਤਰਾ ਵਿੱਚ ਚੀਜ਼ਾਂ ਦੀ ਖਰੀਦ ਕਰਨ ਲੱਗਦੇ ਹਨ ਅਤੇ ਦੂਜੇ ਪਾਸੇ ਮੰਡੀ ਵਿੱਚ ਮੰਗ ਵੱਧ ਜਾਣ ਨਾਲ ਵਪਾਰੀ ਵਰਗ ਅਤੇ ਆਮ ਦੁਕਾਨਦਾਰ ਵੀ ਚੀਜ਼ਾਂ ਦੀ ਜਮ੍ਹਾਂਖੋਰੀ ਸ਼ੁਰੂ ਕਰ ਦਿੰਦੇ ਹਨ ਡੰਡੀ। ਇਸ ਨਾਲ ਬਾਜ਼ਾਰ ਵਿੱਚ ਦੋਹਰਾ ਸੰਕਟ ਬਣਨ ਲੱਗਦਾ ਹੈ ਡੰਡੀ। ਇਸੇ ਤਰ੍ਹਾਂ ਮੁਨਾਫਾਖੋਰੀ ਦੇ ਲਾਲਚ ਵਿੱਚ ਨਕਲੀ ਮਾਲ ਦੀ ਸਪਲਾਈ ਵੀ ਸ਼ੁਰੂ ਹੋਣ ਲੱਗ ਪੈਂਦੀ ਹੈ ਅਤੇ ਬਾਜ਼ਾਰ ਵਿੱਚ ਨਕਲੀ ਮਾਲ ਵੀ ਧੜੱਲੇ ਨਾਲ ਵਿਕਦਾ ਹੈ ਡੰਡੀ। ਪੂਰਾ ਦੇਸ਼ ਇਨ੍ਹੀਂ ਦਿਨੀਂ ਕਰੋਨਾ ਵਾਇਰਸ ਤੋਂ ਬਚਾਅ ਲਈ ਸੁਰੱਖਿਆ ਉਪਾਅ ਕਰਨ ਵਿੱਚ ਜੁਟਿਆ ਹੈ, ਪਰ ਵਪਾਰੀ ਵਰਗ ਦਾ ਇੱਕ ਹਿੱਸਾ ਇਸ ਸਥਿਤੀ ਨਾਲ ਅਣਉਚਿਤ ਲਾਭ ਉਠਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਡੰਡੀ। ਇਸ ਸਥਿਤੀ ਕਾਰਨ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਵਾਰ-ਵਾਰ ਆਮ ਲੋਕਾਂ ਨੂੰ ਸੂਚਿਤ ਕੀਤਾ ਜਾ ਰਿਹਾ ਹੈ ਕਿ ਸੂਬੇ ਵਿੱਚ ਕਿਸੇ ਵੀ ਜ਼ਰੂਰੀ ਵਸਤੂ ਦੀ ਕੋਈ ਕਮੀ ਨਹੀਂ ਹੈ ਅਤੇ ਪ੍ਰਸ਼ਾਸਨ ਸਮਾਜ ਦੇ ਹਰੇਕ ਵਰਗ ਨੂੰ ਹਰ ਲੋੜੀਂਦੀ ਵਸਤੂ ਉਪਲਬਧ ਕਰਵਾਉਣ ਲਈ ਵਚਨਬੱਧ ਹੈ ਡੰਡੀ। ਸੂਬੇ ਦੇ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੇ ਵੀ ਆਮ ਲੋਕਾਂ ਨੂੰ ਅਫਵਾਹਾਂ।